ਸੰਗਤ ਜੀ, ਇਸ ਸੰਸਾਰ ਦੇ ਉੱਤੇ ਜੋ ਵੀ ਜੀਵ ਹੈ ਪਰਮੇਸ਼ਰ ਜੀ ਨੇ ਪੈਦਾ ਕੀਤਾ, ਉਹ ਪਰਮੇਸ਼ਰ ਜੀ ਬਾਰੇ ਜਾਣਨਾ ਚਾਹੁੰਦਾ ਹੈ। ਜੋ ਮਨੁੱਖਾ ਸਰੀਰ ਵਿੱਚ ਆਇਆ ਹੈ, ਉਹ ਪਰਮੇਸ਼ਰ ਜੀ ਬਾਰੇ ਜਾਣਨਾ ਚਾਹੁੰਦਾ ਹੈ। ਉਹ ਹਸਤੀ, ਉਹ ਸ਼ਕਤੀ ਜਿਸ ਦੇ ਸਹਾਰੇ ਤੇ ਇਹ ਬ੍ਰਹਿਮੰਡ ਚੱਲ ਰਿਹਾ ਹੈ। ਤਾਂਘ ਹਰ ਇੱਕ ਨੂੰ ਹੈ, ਆਪਣੋ ਆਪੋ ਆਪਣੀ ਵਿਧੀ ਦੇ ਅਨੁਸਾਰ। ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਨੇ ਕਿਸੇ ਨੂੰ ਜਿਸ ਜਿਸ ਅਧਿਆਤਮਿਕ ਖੇਤਰ ਦੇ ਵਿੱਚ ਪੈਦਾ ਕੀਤਾ ਹੈ, ਉਸ ਦੇ ਅਨੁਸਾਰ ਹਰ ਕੋਈ ਤਾਂਘ ਵਿੱਚ ਹੈ। ਅੱਜ ਆਪਾਂ ਪਰਮੇਸ਼ਰ ਜੀ ਦਾ ਹੁਕਮ ਕੀ ਹੈ ਇਹਦੇ ਬਾਰੇ ਗੁਰਬਾਣੀ ਚੋਂ ਜਾਣਦੇ ਹਾਂ ਜੀ। ਜਿਹੜੇ ਵੀਰ ਭੈਣ ਤੇ ਆਪ ਸਹਿਜ ਪਾਠ ਕਰਦੇ ਨੇ, ਕਰ ਚੁੱਕੇ ਨੇ ਜਾਂ ਜਾਰੀ ਹੈ, ਹਮੇਸ਼ਾ ਕਰਦੇ ਨੇ, ਉਹ ਤੇ ਗੁਰੂ ਦੇ ਲੜ ਲੱਗੇ ਨੇ, ਗੁਰੂ ਤੋਂ ਸਭ ਕੁਝ ਜਾਣ ਰਹੇ ਨੇ। ਪਰ ਕਈ ਦਫਾ ਹੁੰਦਾ ਕਿ ਕੋਈ ਵੀਰ ਭੈਣ ਇਸ ਤਰ੍ਹਾਂ ਨੇ ਜਿਨ੍ਹਾਂ ਨੂੰ ਅਜੇ ਇਹ ਅਵਸਰ ਪ੍ਰਾਪਤ ਨਹੀਂ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਬਹੁਤ ਵੱਡਾ ਖਜ਼ਾਨਾ ਹੈ, ਪਿਓ ਦਾਦੇ ਦਾ ਦਿੱਤਾ ਸਾਨੂੰ ਖਜ਼ਾਨਾ ਹੈ ਔਰ ਗੁਰਬਾਣੀ ਅਥਾਹ ਸਮੁੰਦਰ ਹੈ। ਸਾਰੀ ਸਾਡੀ ਸਮਝ ਵਿੱਚ ਆ ਜਾਏ ਕਦੇ ਹੋ ਨਹੀਂ ਸਕਦਾ, ਪਰ ਤੁੱਛ ਬੁੱਧੀ ਦੇ ਅਨੁਸਾਰ ਜਿੰਨੀ ਕੁ ਪਰਮੇਸ਼ਰ ਜੀ ਸਮਝ ਦੇ ਰਹੇ ਨੇ, ਉਨੀ ਕੁ ਕੋਸ਼ਿਸ਼ ਹੁੰਦੀ ਹੈ ਕਿ ਆਪ ਵੀਰਾਂ ਭੈਣਾਂ ਦੇ ਨਾਲ, ਸਾਰਿਆਂ ਨਾਲ ਸਾਂਝ ਪਾਈਏ ਗੁਰਬਾਣੀ ਦੀ, ਵਿਚਾਰ ਕਰੀਏ ਗੁਰਬਾਣੀ ਦੀ। ਮੇਰੇ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਹੁਕਮ ਬਾਰੇ ਗੱਲ ਕਰਦੇ ਨੇ। ਥੋੜ੍ਹੀ ਆਪਾਂ ਆਡੀਓ ਛੋਟੀ ਬਣਾਉਣੀ ਹੁੰਦੀ ਹੈ, ਇਸ ਕਰਕੇ ਫਿਰ ਪੂਰੀ ਗੱਲ ਵੀ ਨਹੀਂ ਕੀਤੀ ਜਾਂਦੀ। ਖੈਰ, ਪਾਤਸ਼ਾਹ ਕਹਿੰਦੇ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਕਹਿੰਦੇ ਸਾਰੇ ਜਿਹੜੇ ਆਕਾਰ ਨੇ ਉਹਦੇ ਹੁਕਮ ਵਿੱਚ ਬਣੇ ਨੇ, ਪਰ ਉਹਦੇ ਹੁਕਮ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਉਹਦੇ ਹੁਕਮ ਦੇ ਵਿੱਚ ਹੀ ਸਾਰੇ ਜੀ ਹੋ ਰਹੇ ਨੇ, ਬਣ ਰਹੇ ਨੇ, ਹੁਕਮ ਦੇ ਵਿੱਚ ਹੀ ਉਹਨਾਂ ਨੂੰ ਵਡਿਆਈ ਮਿਲ ਰਹੀ ਹੈ।
ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਹੁਕਮ ਲਿਖ ਦੁੱਖ ਸੁੱਖ ਪਾਈਐ। ਹੁਕਮ ਦੇ ਵਿੱਚ ਹੀ ਕੋਈ ਉੱਚਾ ਹੈ, ਕੋਈ ਨੀਵਾਂ ਹੈ, ਚਾਹੇ ਪੈਸੇ ਵੱਲੋਂ ਸਮਝ ਲਓ, ਚਾਹੇ ਸਮਝ ਵੱਲੋਂ ਸਮਝ ਲਓ, ਹੁਕਮ ਦੇ ਵਿੱਚ ਹੀ ਸਾਨੂੰ ਦੁੱਖ ਸੁੱਖ ਮਿਲਦੇ ਨੇ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਇਕਨਾ ਤੇ ਬਖਸ਼ਿਸ਼ ਹੋ ਜਾਂਦੀ ਹੈ, ਸਹਿਜ ਦੇ ਵਿੱਚ ਟਿਕ ਜਾਂਦੇ ਨੇ, ਆਵਾਗਮਨ ਖਤਮ ਹੋ ਜਾਂਦਾ। ਇੱਕ ਜਨਮ ਮਰਨ ਦੇ ਚੱਕਰ 'ਚ ਪਏ ਰਹਿੰਦੇ ਨੇ। ਫਿਰ ਕਹਿੰਦੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਉਹਦਾ ਹੁਕਮ ਕੀ ਹੈ ਇਹ ਸਾਨੂੰ ਪਤਾ ਨਹੀਂ, ਪਰ ਸਭ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ ਹੈ, ਕੋਈ ਵੀ ਉਹਦੇ ਹੁਕਮ ਤੋਂ ਬਾਹਰ ਨਹੀਂ ਹੈ। ਪਰ ਜਦੋਂ ਕਹਿੰਦੇ ਕਿਸੇ ਜੀਵ ਨੂੰ ਇਹ ਪਤਾ ਲੱਗ ਜਾਂਦਾ, ਇਹ ਸਮਝ ਆ ਜਾਂਦੀ ਹੈ ਉਹਦੀ ਰਹਿਮਤ ਸਦਕਾ ਕਿ ਉਹਦੇ ਹੁਕਮ ਵਿੱਚ ਸਭ ਕੁਝ ਹੋ ਰਿਹਾ ਹੈ, ਫਿਰ ਉਹਨਾਂ ਦੇ ਵਿੱਚ ਹਉਮੈ ਨਹੀਂ ਰਹਿੰਦੀ ਕਿ ਹਾਂ ਮੈਂ ਕੀਤਾ, ਹਾਂ ਮੈਂ ਵੱਡਾ, ਹਾਂ ਮੈਂ ਸਿਆਣਾ। ਫਿਰ ਉਹਨਾਂ ਵਿੱਚੋਂ ਮੈਂ ਨਿਕਲ ਜਾਂਦੀ ਆ, ਜਿਨ੍ਹਾਂ ਨੂੰ ਉਹਦੇ ਹੁਕਮ ਦੀ ਸਮਝ ਲੱਗ ਜਾਂਦੀ ਆ ਉਹਦੀ ਰਹਿਮਤ ਸਦਕਾ। ਉਹਦੇ ਹੁਕਮ ਨੂੰ ਜਾਣਿਆ ਨਹੀਂ ਜਾ ਸਕਦਾ, ਪਰ ਉਹ ਹੁਕਮ ਜਿਹਨੂੰ ਬੁਝਾਉਣਾ ਚਾਹੇ ਉਹਨੂੰ ਜਾਣਾ ਦਿੰਦਾ ਹੈ। ਉਹਦੇ ਵਿੱਚੋਂ ਫਿਰ ਹਉਮੈ ਖਤਮ ਹੋ ਜਾਂਦੀ ਆ। ਇੱਕ ਵਾਰ ਕਹਿੰਦੇ ਨੇ ਕਿ ਇੱਕ ਪਿੰਡ ਦੇ ਵਿੱਚ ਕੋਈ ਫਕੀਰ ਰਹਿੰਦਾ ਸੀ ਤੇ ਦਰਿਆ ਬਹੁਤ ਚੜ੍ਹ ਗਿਆ। ਪਿੰਡ ਦੇ ਲੋਕਾਂ ਨੇ ਉਹਨੂੰ ਬੇਨਤੀ ਕੀਤੀ ਕਿ ਜੇ ਫਕੀਰ ਸਾਈਂ ਤੁਸੀਂ ਇਸ ਦਰਿਆ ਨੂੰ ਕਹੋ ਕਿ ਇਹ ਆਪਣੇ ਕੰਢੇ ਤੋਂ ਉੱਪਰੋਂ ਨਾ ਵਗੇ, ਹੜ੍ਹ ਨਾ ਆ ਜਾਏ। ਫਕੀਰ ਨੇ ਪਿੰਡ ਦੇ ਲੋਕਾਂ ਦੇ ਕਹਿਣ ਤੇ ਦਰਿਆ ਨੂੰ ਬੇਨਤੀ ਕੀਤੀ। ਫਿਰ ਦਰਿਆ ਨੇ ਕਿਹਾ, ਤੁਸੀਂ ਤੇ ਸਾਈਂ ਜਾਣਦੇ ਹੋ ਫਕੀਰ ਸਾਈਂ ਕਿ ਮੈਂ ਵੀ ਉਹਦੇ ਹੁਕਮ ਦਾ ਬੱਧਾ ਹਾਂ, ਅਸੀਂ ਸਾਰੇ ਹੀ ਉਹਦੇ ਹੁਕਮ ਦੇ ਵਿੱਚ ਬੱਝੇ ਹੋਏ ਹਾਂ। ਵਾਹਿਗੁਰੂ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।